ਨਹੀਂ ਲੱਗਣ ਦੇਵਾਂਗੇ। ਮੈਂ ਥੋੜ੍ਹਾ ਜਿਹਾ ਹੋਰ ਇਹਦੇ ਵਿੱਚ ਵਿਸਤਾਰ ਕਰਦਾ ਮੈਂ, ਕਿਉਂਕਿ ਉਹ ਇਕੱਲੇ ਟਾਵਰ ਨਾ, ਟਾਵਰਾਂ ਦਾ ਹੀ ਸਾਨੂੰ ਮੁਆਵਜ਼ਾ ਮਿਲਦਾ ਹੁੰਦਾ ਸੀਗਾ, ਜੋ ਖੇਤੀ ਜਿਹੜੇ ਖੇਤੀ ਸਾਡੇ ਬਜ਼ੁਰਗ ਨੇ ਜਿਹੜੇ, ਉਹ ਸਾਨੂੰ ਅਮਲੀ ਵੀ ਦਿੰਦੇ ਅੱਗੇ ਵੀ ਤੁਹਾਡੇ ਸਾਹਮਣੇ ਕੇਸ ਹੋ ਜਾਏਗਾ, ਤੁਸੀਂ ਬਾਹਰ ਕੈਨੇਡਾ ਤੁਹਾਨੂੰ ਭੇਜਣਾ ਜਾਂ ਅਮਰੀਕਾ ਭੇਜਣਾ। ਖੁਦ ਵੀ ਜਿਹੜੇ ਕਿਸਾਨ ਆਗੂ ਆ ਜਾਂ ਕਿਸਾਨਾਂ ਦੇ ਨਾਲ ਜੁੜੇ ਹੋਏ ਆ, ਆਪਣੇ ਵੀ ਬੱਚਿਆਂ ਨੂੰ ਪੜ੍ਹਾਉਂਦੇ
ਲੈਂਡ ਪੂਲਿੰਗ ਨੀਤੀ ਦਾ ਵਿਰੋਧ ਪਿੰਡਾਂ ਪਿੰਡਾਂ ਵਿੱਚ ਜਾ ਕੇ ਕਿਸਾਨਾਂ ਨੂੰ ਜਾਗਰੂਕ ਕਰਨਾ। ਇਹ ਇੱਕ ਜਿਵੇਂ 2020 ਦੇ ਵਿੱਚ ਉੱਥੇ ਮੋਰਚੇ ਤਹਿਤ ਤਿੰਨ ਕਾਲੇ ਕਾਨੂੰਨ ਸੀ, ਇੱਕ ਉਹੀ ਨੀਤੀ ਹੈ।
ਜਿਹਨੇ ਵਿਚਾਰ ਰੱਖਣੇ ਦਾ ਰੱਖ ਸਕਦਾ ਆਪਣੇ। ਬਹੁਤ ਹੀ ਪੁਰਾਣੇ ਵਰਕਰ ਨੇ ਸਾਡੇ, ਸਾਰਿਆਂ ਤੋਂ ਸਭ ਤੋਂ ਪੁਰਾਣੇ ਵਰਕਰ ਨੇ।
ਤੇ ਲਾਗੇ ਗੱਲ ਸਾਡਾ ਲੈਂਡ ਪੂਲਿੰਗ ਵੀ, ਸਾਡਾ ਪਰਿਵਾਰ ਖੇਰੂ ਖੇਰੂ ਹੋ ਜਾਏਗਾ ਜੇ ਸਾਡੇ ਕੋਲ ਜ਼ਮੀਨ ਨਹੀਂ ਹੈ, ਕਿਆ ਕਰੇਂਗੇ? ਜੋ ਮੈਂ ਤਾਂ ਇਹਦਾ ਬਹੁਤ ਬਹੁਤ
ਰੋਟੀ ਕਮਾ ਸਕਦਾ। ਬਾਹਰਲੇ ਸੂਬਿਆਂ 'ਚ ਜਾ ਕੇ ਵੀ ਪ੍ਰਸਾਦਾ ਪਾਣੀ ਵੰਡਿਆ। ਕਰੋਨਾ ਦੇ ਵਿੱਚ ਲੋਕ ਭੁੱਖੇ ਮਰਦੇ ਤੇ ਪ੍ਰਸਾਦਾ ਨਹੀਂ ਮਿਲਦਾ ਸੀ, ਦੁੱਧ ਆਪਣੇ ਘਰ ਦਾ ਸੀ, ਸਾਰਾ ਕੁਝ ਆਪਾਂ ਵੰਡ ਕੇ ਆਉਂਦੇ ਤੇ।
ਵੀ ਜਿਹੜੀ ਆਪਾਂ ਸਰਕਾਰ ਬਣਾਉਣੇ ਆ, ਵੀ ਆਪਾਂ ਬਣਾਉਣੇ ਆ।
ਉਹ ਸਾਰੇ ਜਿੱਦਾਂ ਕਿ ਹੁਣ ਵੀ ਅਮਰੀਕਾ ਨਾਲ ਇੱਕ ਅੱਗੇ ਬਣਿਆ ਪਿਆ ਮੋਦੀ ਸਰਕਾਰ, ਜਿਹੜਾ ਕਹਿੰਦਾ ਕਿ ਮੇਰਾ 56 ਇੰਚ ਦਾ ਛਾਤੀ ਆ, ਉਹ ਅਮਰੀਕਾ ਅੱਗੇ ਗੋਡਣੀਆਂ ਟੇਕ ਰਿਹਾ। ਆਪਾਂ ਵੇਖਿਆ ਹੀ ਆ ਕਿ ਆਪਣੇ ਕਿਵੇਂ ਜਿਹੜੇ ਬਾਹਰੋਂ ਨੌਜਵਾਨ ਮੁੰਡੇ ਕਿਵੇਂ ਇਹਨਾਂ ਨੇ ਬੇੜੀਆਂ ਪਾ ਪਾ ਇੱਥੇ ਭੇਜੇ ਆ। ਹੁਣ ਵੀ ਉਹ ਸਮਝੌਤਾ।
ਸਾਡੇ ਇੱਕ ਬਜ਼ੁਰਗਾਂ ਦੀ ਛੋਟੀ ਜਿਹੀ ਇੱਕ ਗੱਲ ਸਾਂਝੀ ਕਰਨੀ ਚਾਹੁੰਦਾ। ਮੈਂ ਛੋਟਾ ਹੀ ਹੁੰਦਾ ਸੀ, ਇਹ ਗੱਲ ਕੋਈ ਦਾ ਜਿਹੜੇ ਮਤਲਬ ਦੋ ਅਸੀਂ ਨੁਮਾਇੰਦੇ ਸੂਬੇ 'ਚ ਪਾਏ ਹੋਏ ਆ, ਵੀ ਇਹਨਾਂ ਦਾ ਥੋੜਾ ਸੂਬੇ ਵਾਲੇ ਵੀ ਮਾਨ ਸਨਮਾਨ ਉੱਤੇ।
ਆਪਣੇ ਵਿਚਾਰ ਪੇਸ਼ ਕਰਨਗੇ।
ਜਿਹੜਾ ਸਰਕਾਰ ਦੀ ਇਹ ਪਾਲਿਸੀ ਦਾ ਸਮਰਥਨ ਦੀ ਪਹਿਲਾਂ ਤੋਂ ਕੋਸ਼ਿਸ਼ ਰਹੀ ਹੈ, ਜਦ ਇੱਥੇ ਮੋਰਚਾ ਲੱਗਿਆ, ਜਦ ਵੀ ਆਪਣੀ ਕੋਸ਼ਿਸ਼ ਰਹੀ, ਜਿਹੜੀ ਪੰਜ ਮੈਂਬਰੀ ਕਮੇਟੀ ਬਣੀ ਸੀ ਉਹਦੇ 'ਚ ਆਪਣੀ ਜਥੇਬੰਦੀ ਸੀਗੀ, ਮੈਂ ਤੇ ਲੱਖੋ ਇਹ ਕਰਦੇ ਵੀ ਸਾਡੀ ਸਰਕਾਰਾਂ ਦੀ ਵੀ, ਬੜੇ ਲੋਕਾਂ ਦੀ ਵੀ, ਕਾਰਪੋਰੇਟ ਘਰਾਣਿਆਂ ਦੀ। ਜੇ ਤਾਂ ਰਹੇ ਆਪਾਂ ਇਕੱਠੇ, ਫੇਰ ਤਾਂ ਇਹ ਜ਼ਮੀਨ ਆਪਣੇ ਕੋਲ ਬਚ ਜੂ। ਜੇ ਆਪਣੇ ਹਾਲਾਤ ਇਹ ਬਣ ਕੇ ਵੀ ਦੂਏ ਨੂੰ ਦੇਖ ਕੇ ਵੀ ਚੱਲ ਹੁਣ ਤਾਂ ਫਲਾਣੇ ਦੀ ਜ਼ਮੀਨ ਜਾਂਦੀ ਆ, ਅਸੀਂ ਕੀ ਲੈਣਾ। ਰੁਪਈਆ ਦਿੰਦੇ ਸੀ ਉਹ ਜਿਹੜਾ ਐਸਡੀਐਮ ਜਾਂ ਡੀਸੀ ਕਹਿੰਦੇ ਵੀ ਅਵਾਰਡ ਡਿਕਲੇਅਰ ਹੋਇਆ, ਕੈਂਸਲ ਨਹੀਂ ਹੁੰਦਾ, ਉਹ 66 ਲੱਖ ਦੇ ਕਰੀਬ ਸਾਨੂੰ ਉੱਥੇ ਪੈਸੇ ਮਿਲੇ। ਜਦ ਕਿਤੇ ਮੋਰਚਾ ਕਾਮਯਾਬ ਹੋ ਜਾਂਦਾ ਕੋਈ, ਉਹ ਲੁਧਿਆਣੇ ਨੂੰ ਰੇਲਵੇ ਲਾਈਨ ਗਈ ਸੀ। ਮੈਂ ਜ਼ਿਲ੍ਹੇ ਦਾ ਜਨਰਲ ਸੈਕਟਰੀ, ਉਸ ਤੋਂ ਪਹਿਲਾਂ ਤਾਂ ਬਹੁਤ ਛੋਟੇ ਮੋਰਚੇ ਲਾਉਂਦੇ ਸੀ, ਐਡਾ ਤਜਰਬਾ ਨਹੀਂ ਸੀ। ਮੇਰੇ ਕੋਲ 5-10 ਬੰਦੇ ਇਕੱਠੇ ਹੋ ਕੇ ਆ ਗਏ ਜਿਨ੍ਹਾਂ ਦੀ ਜ਼ਮੀਨ ਸੀ ਵੀ ਸਰਕਾਰ ਨੇ ਆਹ ਕਰਤਾ।
ਭੁੱਲਾਂ ਦੀ ਖਿਮਾ ਕਰਨੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵਧੀਆ ਵਿਚਾਰ ਰੱਖੇ ਨਾਭਾ ਬਲਾਕ ਤੋਂ। ਹੁਣ ਸਰਦਾਰ
ਜਿਹੜੀ ਲੈਂਡ ਪੂਲਿੰਗ ਦੀ ਗੱਲ ਕਰੀਏ, ਲੈਂਡ ਪੂਲਿੰਗ ਕਰਿਆ ਵੀ ਪਹਿਲਾਂ ਠੇਕਾ ਦਿੰਦੇ ਹੀ ਨਹੀਂ ਤੇ ਪੈਸਾ ਆਹ ਮੋਹਾਲੀ ਦੇ ਵਿੱਚ ਲੈਂਡ ਪੂਲਿੰਗ ਦੇ ਰਹੇ ਲੋਕਾਂ ਨੂੰ,
ਸਾਰੇ ਲੋਕਾਂ ਨੇ ਕਰ ਲਿਆ ਚੌਣਾ ਫਿਰਦਾ ਲੋਕਾਂ ਦਾ ਘੁੰਮ ਰਿਹਾ।
ਇੱਕ ਮੇਰਾ ਵੀਰ ਮਿਲਿਆ ਮੈਨੂੰ ਸੜਕ ਤੇ, ਰੇਹੜੀ ਲਾ ਰੱਖੀ ਉਹਨੇ ਰੇਹੜੀ, ਕਹਿੰਦਾ 1.5 ਕਿੱਲਾ ਜ਼ਮੀਨ ਦਾ ਸੀ, ਵੱਟਿਆ ਤਾਂ 5-7।
ਜੇ ਸਰਕਾਰ ਕਹਿੰਦੀ ਆ ਵੀ ਤੁਹਾਨੂੰ ਅਸੀਂ 4800 ਗਜ ਲੈ ਕੇ 1200 ਮੋੜਾਂਗੇ, ਇੱਥੋਂ ਤਾਂ ਯਾਰ ਸਿੱਧਾ ਹੀ ਦਿਖਦਾ ਵੀ ਚੌਥਾ ਹਿੱਸਾ ਮੋੜਾਂਗੇ।
ਆਪਾਂ ਨੂੰ ਵੇਖਣ ਨੂੰ ਲੱਗਦਾ ਕਿ ਜਿਹੜੀ ਇਰਾਨ ਤੇ ਇਰਾਕ ਦਾ ਜਾਂ ਜਿਹੜੇ ਯੁੱਧ ਹੋ ਰਹੇ ਆ, ਯੂਕਰੇਨ ਦਾ ਯੁੱਧ ਲਾ ਲਓ, ਉਹ ਸਿਰਫ ਲੋਕਾਂ ਦਾ ਧਿਆਨ ਭਟਕਾਉਣ ਵਾਸਤੇ ਯੁੱਧ ਲੜੇ ਜਾ ਰਹੇ।
ਕੀਤੀ ਹੈ, ਜਿਹਦਾ ਸਭ ਤੋਂ ਵੱਧ ਨੁਕਸਾਨ ਹੈ ਕਿਸਾਨਾਂ ਨੂੰ।
ਤਾਂ ਕਿ ਆਪਣੀ ਜਿਹੜੀ ਕੀਮਤੀ ਜ਼ਮੀਨ ਆ, ਇਹਦੀ ਕੋਈ ਕੀਮਤ ਨਹੀਂ ਜੇ ਆਪਾਂ ਇੰਨਾ ਲੱਗਦਾ।
ਕੀ ਨਾਮ ਹੈ ਪ੍ਰਧਾਨ ਜੀ?
ਪਰਮਿੰਦਰ ਸਿੰਘ ਪਾਲ ਮਾਜਰਾ, ਜਨਰਲ ਸਕੱਤਰ ਪੰਜਾਬ।
ਪ੍ਰਧਾਨ ਜੀ, ਅੱਜ ਮੀਟਿੰਗ ਕੀਤੀ ਗਈ ਹੈ ਦੁਖਨਿਵਾਰਨ ਚ ਲੈ ਕੇ, ਕਿਸ ਵਿਸ਼ੇ ਨੂੰ?
ਸਰਕਾਰ ਜਿਹੜੀ ਲੈਂਡ ਪੂਲਿੰਗ ਸਕੀਮ ਲਿਆਈ ਆ, ਉਹਦੇ ਵਿਰੋਧ 'ਚ ਅਸੀਂ ਇਹ ਮੀਟਿੰਗ ਕੀਤੀ ਆ। ਅਸੀਂ ਸਰਕਾਰ ਨੂੰ ਅੱਜ ਇੱਥੋਂ ਵਾਰਨਿੰਗ ਦਿੰਦੇ ਆ ਵੀ ਕਿਸੇ ਵੀ ਕੀਮਤ ਤੇ ਅਸੀਂ ਆਪਣੀ ਜ਼ਮੀਨ ਸਰਕਾਰ ਨੂੰ ਨਹੀਂ ਦੇਵਾਂਗੇ। ਜਿਹੜੀ ਪਾਲਿਸੀ ਆ ਉਹ ਤੁਰੰਤ ਵਾਪਸ ਲਈ ਜਾਵੇ, ਨਹੀਂ ਫਿਰ ਬਹੁਤ ਤਕੜਾ ਵਿਰੋਧ ਕਰਨ ਦੇ ਲਈ ਸਰਕਾਰ ਤਿਆਰ ਹੈ, ਵਿਰੋਧ ਚੱਲਣ ਦੇ ਲਈ।
ਇਹ ਮੰਗਾਂ ਕੀ ਹੈ, ਕਿਸ ਵਿਸ਼ੇ ਨੂੰ ਲੈ ਕੇ ਮੇਨ ਮੰਗ ਕੀ ਹੈ ਤੁਹਾਡੀ?
ਸਾਡੀ ਮੇਨ ਮੰਗ ਆ ਵੀ ਅਸੀਂ ਆਪਣੀਆਂ ਜ਼ਮੀਨਾਂ ਨਹੀਂ ਦੇਣੀਆਂ। ਮੰਗ ਤਾਂ ਫੇਰ ਹੁੰਦੀ ਆ ਕਿ ਨਾ ਜੇ ਅਸੀਂ ਕਹੀਏ ਵੀ ਸਾਨੂੰ ਇੰਨੇ ਪੈਸੇ ਦੇ ਦਿਓ ਜਾਂ ਫਲਾਣੀ ਚੀਜ਼ ਦੇ ਦਿਓ। ਜਿਹੜੀ ਸਰਕਾਰ ਦੀ ਪਾਲਿਸੀ ਅਸੀਂ ਉਹਨੂੰ ਗਲਤ ਕਹਿੰਦੇ ਆ, ਉਹ ਸਾਡੀ ਜ਼ਮੀਨ ਖੋਹਣ ਵਾਲੀ ਆ।
ਪਾਲਿਸੀ ਕੀ ਹੈ ਜੀ ਉਹਨਾਂ ਦੀ?
ਉਹਨਾਂ ਦੀ ਪਾਲਿਸੀ ਆ ਵੀ ਅਸੀਂ ਤੁਹਾਤੋਂ ਜ਼ਮੀਨ ਲੈ ਕੇ ਇੱਕ ਏਕੜ ਜ਼ਮੀਨ ਜੇ ਲਵਾਂਗੇ ਤਾਂ 1000 ਗਜ ਦਾ ਤੁਹਾਨੂੰ ਰਿਹਾਇਸ਼ੀ ਪਲਾਟ ਦੇਵਾਂਗੇ, 200 ਗਜ ਦਾ ਕਮਰਸ਼ੀਅਲ ਪਲਾਟ ਦੇਵਾਂਗੇ। ਇਹ ਸਾਨੂੰ ਪਾਲਿਸੀ ਕਿੱਥੋਂ ਸੂਟ ਆ ਜਾਵੇ, ਕਿਸੇ ਨੂੰ ਵੀ ਨਹੀਂ ਆਉਂਦੀ। 4800 ਗਜ ਲੈ ਕੇ ਸਾਨੂੰ 1200 ਗਜ ਸਰਕਾਰ ਜਗ੍ਹਾ ਦੇਣ ਦੀ ਆਫਰ ਦੇ ਕੇ ਇਹ ਗੱਲ ਕਹਿੰਦੀ ਆ ਵੀ ਅਸੀਂ ਤੁਹਾਡੇ ਫਾਇਦੇ ਦਾ ਕੰਮ ਕਰਦੇ ਆ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਜਿਹੜਾ ਤੁਸੀਂ ਸਾਡਾ ਇਹੋ ਜਿਹਾ ਫਾਇਦਾ ਕਰਦੇ ਆ, ਸਾਨੂੰ ਫਾਇਦੇ ਦੀ ਇਹੋ ਜਿਹੀ ਦੀ ਜ਼ਰੂਰਤ ਨਹੀਂ। ਇਹ ਤੁਰੰਤ ਪਾਲਿਸੀ ਵਾਪਸ ਲਈ ਜਾਵੇ। ਕਿਸੇ ਵੀ ਕੀਮਤ ਤੇ ਅਸੀਂ ਇਹ ਜ਼ਮੀਨ ਕਿਸਾਨਾਂ ਦੀ ਨਹੀਂ ਦੇਣ ਦੇਵਾਂਗੇ।
ਪ੍ਰਧਾਨ ਜੀ, ਸੁਣਿਆ ਤੁਹਾਡੀ ਮੀਟਿੰਗ 'ਚ ਗੱਲ ਚੱਲ ਰਹੀ ਸੀ, ਕਹਿੰਦੇ ਤੁਹਾਡੇ ਕਿਸਾਨਾਂ 'ਚੋਂ ਹੀ ਲਗਾ ਲੈਣਾ ਕੁਝ ਬੰਦੇ ਨੇ ਹਾਮੀ ਵੀ ਭਰੀ ਹੈ ਜ਼ਮੀਨ ਵੇਚਣ ਨੂੰ।
ਬਿਲਕੁਲ ਨਹੀਂ ਕਿਸੇ ਨੇ ਹਾਮੀ ਭਰਨੀ। ਜਾਂ ਤਾਂ ਉਹ ਬੰਦੇ ਕੋਲ ਜ਼ਮੀਨ ਨਹੀਂ ਹੋਊਗੀ, ਜਾਂ ਫਿਰ ਸਰਕਾਰ ਨੇ ਕੋਈ 2-4 ਬੰਦੇ ਆਪਣੇ ਖੜੇ ਕਰਕੇ, ਫਰਜ਼ੀ ਬੰਦੇ ਖੜੇ ਕਰਕੇ, ਕਿ ਸਰਕਾਰਾਂ ਇਹੋ ਜਿਹੇ ਕੰਮ ਕਰਦੀਆਂ ਆਉਂਦੀਆਂ ਨੇ। ਸਰਕਾਰਾਂ ਨੂੰ ਇਹ ਲੱਗਦਾ ਵੀ ਹੁੰਦਾ ਵੀ ਆਮ ਲੋਕ ਨੇ ਜਿਹੜੇ ਉਹ ਮੂਰਖ ਨੇ, ਸ਼ਾਇਦ ਸਰਕਾਰ ਨੂੰ ਇਹ ਭੁਲੇਖਾ। ਦਿੱਲੀ ਦੇ ਮੋਰਚੇ ਤੇ ਵੀ ਸਰਕਾਰ ਨੇ ਕੋਈ ਸਿੱਖਿਆ ਨਹੀਂ।
ਪਹਿਲਾਂ ਇਹ ਲੱਗਦਾ ਹੁੰਦਾ ਸੀ ਵੀ ਆਮ ਲੋਕਾਂ ਨੂੰ ਕੋਈ ਪਤਾ ਨਹੀਂ, ਪਰ ਆਮ ਲੋਕਾਂ ਨੇ ਉਹ ਦਿੱਲੀ ਦਾ ਮੋਰਚਾ, ਜਿਹੜੇ ਬਹੁਤ ਪੜ੍ਹੇ ਲਿਖੇ ਬੰਦੇ ਸੀ, ਆਪਣੇ ਆਪ ਨੂੰ ਬਿਊਰੋਕਰੇਟ ਕਰਾਉਂਦੇ ਵੀ ਸਾਡੇ ਵਰਗਾ ਕੋਈ ਹੈ ਨਹੀਂ, ਉਹਨਾਂ ਨੂੰ ਹਰਾ ਕੇ ਜਿੱਤਿਆ।
ਕੀ ਕੀ ਕਹਿਣਾ ਚਾਹੋਗੇ ਸਰਕਾਰ ਨੂੰ ਹੁਣ ਲਾਸਟ ਵਾਰ?
ਸਰਕਾਰ ਨੂੰ ਤਾਂ ਸਾਡੀ ਇਹੀ ਵਾਰਨਿੰਗ ਆ ਵੀ ਇਹ ਜਿਹੜੀ ਪਾਲਿਸੀ ਆ ਤੁਰੰਤ ਵਾਪਸ ਲਈ ਜਾਵੇ। ਸਰਕਾਰ ਦਾ ਕੰਮ ਕੋਈ ਇਹੋ ਜਿਹਾ ਨਹੀਂ ਹੁੰਦਾ ਵੀ ਉਹ ਡੀਲਰਪਣਾ ਕਰੇ, ਦਲਾਲੀ ਕਰੇ। ਸਰਕਾਰ ਦੇ ਹੋਰ ਕੰਮ ਨੇ, ਲੋਕਾਂ ਦੇ ਭਲੇ ਵਾਲੇ ਕੰਮ ਕਰੇ, ਲੋਕਾਂ ਨੂੰ ਮਾਰਨ ਦੇ ਕੰਮ ਸਰਕਾਰ ਨਾ ਕਰੇ।
ਕੀ ਨਾਮ ਹੈ ਜੀ?
ਜਸਬੀਰ ਸਿੰਘ ਜੀ ਖੇੜੀ ਰਾਜੂ, ਜ਼ਿਲ੍ਹਾ ਪਟਿਆਲਾ ਪ੍ਰਧਾਨ।
ਪ੍ਰਧਾਨ ਜੀ, ਅੱਜ ਦੁਖਮਨ ਚ ਮੀਟਿੰਗ ਰੱਖੀ ਗਈ ਹੈ ਤੁਹਾਡੇ ਵੱਲੋਂ, ਕਿਸ ਵਿਸ਼ੇ ਨੂੰ ਲੈ ਕੇ ਰੱਖੀ ਗਈ ਹੈ?
ਅੱਜ ਜਿਹੜੀ ਮੀਟਿੰਗ ਅਸੀਂ ਜ਼ਿਲ੍ਹੇ ਦੀ ਮੀਟਿੰਗ ਕੀਤੀ ਹੈ, ਇਹਦੇ ਵਿੱਚ ਸਾਡੇ ਸੂਬੇ ਦੇ ਆਗੂ ਪ੍ਰਵਿੰਦਰ ਸਿੰਘ ਪਾਲ ਮਾਜਰਾ ਜੀ, ਜਨਰਲ ਸਕੱਤਰ ਪੰਜਾਬ, ਉਹਨਾਂ ਨੇ ਵੀ ਹਾਜ਼ਰੀ ਭਰੀ ਹੈ। ਇਹ ਮੀਟਿੰਗ ਜਿਹੜੀ ਕਿਸਾਨਾਂ ਵਾਸਤੇ ਸਰਕਾਰ ਮਾੜੀ ਪਾਲਿਸੀ ਲੈ ਕੇ ਆਈ ਹੈ, ਲੈਂਡ ਪੂਲਿੰਗ ਪਾਲਿਸੀ, ਇਹਦੇ ਸੰਬੰਧ 'ਚ ਮੀਟਿੰਗ ਕੀਤੀ ਗਈ ਹੈ ਵੀ ਆਪਾਂ ਨੇ ਕਿਸਾਨਾਂ ਨੂੰ ਕਿਵੇਂ ਜਾਗਰੂਕ ਕਰਨਾ ਤੇ ਇਸ ਜਿਹੜੀ ਨੀਤੀ ਲੈ ਕੇ ਆਈ ਹੈ ਸਰਕਾਰ, ਇਸ ਨੀਤੀ ਦਾ ਪੁਰਜ਼ੋਰ ਵਿਰੋਧ ਕਰਨਾ ਵੀ ਕਿਸੇ ਵੀ ਕੀਮਤ ਤੇ ਇਹ ਜ਼ਮੀਨ ਕਿਸਾਨਾਂ ਦੀ ਸਰਕਾਰ ਨੂੰ ਹਥਿਆਣ ਨਹੀਂ ਦੇਵਾਂਗੇ। ਇਹ ਸਰਕਾਰ ਦੀਆਂ ਬਹੁਤ ਡੂੰਘੀਆਂ ਚਾਲਾਂ ਨੇ ਕਿ ਇਹ ਜ਼ਮੀਨ ਹਥਿਆਉਣ ਵਾਸਤੇ। ਇਹ ਇੱਕ ਮੈਂ ਥੋੜ੍ਹਾ ਜਿਹਾ ਛੋਟਾ ਜਿਹਾ ਤੁਹਾਨੂੰ ਐਗਜ਼ਾਮਪਲ ਦਿੰਦਾ ਕਿ ਜਦੋਂ ਆਪਣੇ ਇੱਕ ਕਰੋਨਾ ਵਾਇਰਸ ਦਾ ਚੱਲਿਆ ਸੀ, ਕਈ ਸਾਲ ਹੋ ਗਏ ਪ੍ਰੋਗਰਾਮ, ਉਹਦੇ ਵਿੱਚ ਜਿਤਨੇ ਧੰਦੇ ਸੀ ਸਾਰੇ ਉਹ ਧੰਦੇ ਤਕਰੀਬਨ ਤਕਰੀਬਨ ਫੇਲ ਕਿਨਾਰੇ ਹੋ ਗਏ ਸੀ। ਇੱਕ ਖੇਤੀ ਵਾਲਾ ਇਹੋ ਜਿਹਾ ਧੰਦਾ ਸੀ ਕਿ ਇਹ ਅਵੱਸ ਚੱਲਦਾ ਰਿਹਾ, ਇਹ ਉਹਦੇ ਲਪੇਟ 'ਚ ਨਹੀਂ ਆਇਆ, ਕਿਸੇ ਬਿਮਾਰੀ ਦੇ ਲਪੇਟ 'ਚ ਨਹੀਂ ਆਇਆ। ਇਸ ਨੂੰ ਦੇਖ ਕੇ ਜਿਹੜੇ ਵੱਡੇ ਕਾਰੋਬਾਰੀ ਹੈ ਜਾਂ ਸਰਕਾਰਾਂ ਵਾਲੇ ਲੋਕ ਇਹ 'ਤੇ ਬੈਠੇ ਆ ਕਾਨੂੰਨੀ ਘਾੜੇ, ਇਹ ਲੋਕ ਜ਼ਮੀਨ ਨੂੰ ਹਥਿਆਉਣ ਵਾਸਤੇ ਇਹੋ ਜਿਹੀਆਂ ਪਾਲਿਸੀਆਂ ਲੈ ਕੇ ਆਉਂਦੇ ਆ। ਇਹ ਇੱਕ ਕਿਸਾਨ ਦੀ ਰਿਜ਼ਕ ਰੋਟੀ ਹੈ, ਆਉਣ ਵਾਲੇ ਭਵਿੱਖ ਦਾ ਇਹ ਰਿਜ਼ਕ ਹੈ। ਇਹ ਕਿਸਾਨ ਕਿਸੇ ਵੀ ਹਾਲਤ ਦੇ ਵਿੱਚ ਇਹ ਖੋਹਣ ਨਹੀਂ ਦੇਵੇਗਾ।
ਕੀ ਐਵੇਂ ਕਿਉਂ ਲੱਗ ਰਿਹਾ ਪ੍ਰਧਾਨ ਜੀ ਤੁਹਾਨੂੰ ਵੀ ਸਰਕਾਰ ਜਿਹੜਾ ਹੈ ਗਲਤ ਕਰ ਰਹੀ ਹੈ? ਵੀ ਇਸ ਤਾਂ ਇੱਕ ਤਰ੍ਹਾਂ ਦੇਖਿਆ ਜਾਵੇ, ਅਗਰ ਜ਼ਮੀਨ ਉਹ ਲੈ ਰਹੇ ਹੈ ਜਾਂ ਤੁਹਾਨੂੰ ਕੁਝ ਤਾਂ ਮੁਨਾਫਾ ਤਾਂ ਦੇਣਗੇ ਨਹੀਂ?
ਇਹ ਸਵਾਲ ਤੁਹਾਡਾ ਬਹੁਤ ਅੱਛਾ ਵੀਰ ਜੀ। ਮੈਂ ਤੁਹਾਨੂੰ ਦੱਸਦਾ, ਸਰਕਾਰ ਦੀ ਜਿਹੜੀ ਨੀਤੀ ਹੈ ਇਹ ਸਾਨੂੰ ਪਸੰਦ ਨਹੀਂ ਹੈਗੀ, ਪਰ ਜਿਹੜਾ ਲਾਲਚ ਦੇ ਰਹੀ ਹੈ, ਇਹ ਲਾਲਚ ਵਾਅਦਾ ਕਰ ਦਿੰਦੇ ਆ ਇਹ ਵੀ ਇਹ ਐਂ ਕਰਾਂਗੇ ਅਸੀਂ। ਮੈਂ ਰਾਤ ਇਹਨਾਂ ਦਾ ਬਿਆਨ ਪੜ੍ਹਿਆ, ਕਹਿੰਦੇ ਵੀ ਲੱਖ ਰੁਪਈਆ ਠੇਕਾ ਦੇਵਾਂਗੇ, ਪਰ ਇਹ ਆਪਣੇ ਵਾਅਦਿਆਂ ਤੇ ਕਦੇ ਵੀ ਪੂਰੇ ਨਹੀਂ ਉਤਰਦੇ। ਇੱਕ ਵਾਰੀ ਕੈਪਟਨ ਅਮਰਿੰਦਰ ਨੇ 30 ਰੁਪਈਏ ਬੋਨਸ ਦਾ ਵਾਅਦਾ ਕੀਤਾ ਸੀ ਵੀ ਮੈਂ 30 ਰੁਪਈਏ ਬੋਨਸ ਦਊਂਗਾ ਕੁਆਂਟਲ ਜੀਰੀ ਦੇ ਪਿੱਛੇ, 10 ਰੁਪਈਏ ਮਸਾਂ ਦੇ ਕੇ 20 ਰੁਪਈਏ ਵਿੱਚ ਛੱਡ ਗਿਆ ਕਿ ਇਹ ਵਾਅਦੇ ਨਹੀਂ ਪੂਰੇ ਨਿਭਦੇ, ਠੇਕਾ ਨਹੀਂ ਦੇ ਸਕਦੀ ਸਰਕਾਰ। ਇਹ ਤਾਂ ਜੇ ਜ਼ਿਮੀਂਦਾਰ ਕੋਲੇ, ਕਿਸਾਨ ਕੋਲੇ ਜ਼ਮੀਨ ਰਹੂਗੀ ਤਾਂ ਕਿਸਾਨ ਬਚੇਗਾ। ਜ਼ਮੀਨ ਦਾ ਅੱਜ ਜੋ ਰੇਟ ਹੈ ਉਹ ਆਉਣ ਦੇ ਅਗਲੇ ਸਾਲ ਕੁਝ ਹੋਰ ਹੋ ਜਾਂਦਾ। ਜ਼ਮੀਨ ਦਾ ਰੇਟ ਕਦੇ ਵੀ ਇੱਕ ਥਾਂ ਨਹੀਂ ਰਹਿੰਦਾ ਕਿ ਜਿਹੜਾ ਅੱਜ ਇਹ ਲਾਉਂਦੇ ਆ ਇਹ ਘਾਟੇ ਦੀ ਜ਼ਮੀਨ ਹੈ। ਇਹ ਤਕਰੀਬਨ ਸਿੱਧੀ ਸਾਡੇ ਪ੍ਰਧਾਨ ਜੀ ਹੁਣ ਦੱਸ ਕੇ ਗਏ ਆ ਵੀ ਇਹ ਕਹਿੰਦੇ ਆ ਵੀ ਤੁਹਾਡੋਂ 48 ਉਹ ਲੈ ਕੇ ਤੁਹਾਨੂੰ 25 ਦੇ ਰਹੇ ਆ, ਵਿੱਚੋਂ ਪਲਾਟ ਕੱਟ ਕੇ 25%।
ਇਹ ਤੇ ਇਹ ਸਿੱਧੀ ਠੱਗੀ ਸਾਬਤ ਹੋ ਰਹੀ ਹੈ। ਜਾਂ ਤਾਂ ਇਹ ਕਹੋ ਵੀ 48 ਲੈ ਕੇ ਤੁਹਾਨੂੰ 90 ਦੇ ਰਹੇ ਆ, ਫਿਰ ਤਾਂ ਕਿਸੇ ਹਿਸਾਬ ਨਾਲ ਆਪਾਂ ਕੋਈ ਕਿਸੇ ਲਾਲਚ 'ਚ ਆਵਾਂਗੇ। ਇਹ ਤਾਂ ਸਾਨੂੰ ਸਰੇਆਮ ਬੁੱਧੂ ਬਣਾ ਰਹੇ ਆ। ਇਹ ਨਹੀਂ, ਅਸੀਂ ਲੋਕਾਂ ਨੂੰ ਜਾ ਕੇ ਸਮਝਾਵਾਂਗੇ ਪਿੰਡਾਂ 'ਚ ਵੀ ਤਕਰੀਬਨ ਕਿ ਇਹ ਸਾਡਾ ਕਾਮਯਾਬ ਰਹੇਗਾ ਇਹ ਪ੍ਰੋਗਰਾਮ, ਸਰਕਾਰ ਨੂੰ ਪਿੱਛੇ ਮੁੜਨਾ ਪਵੇਗਾ, ਇਹ ਨੋਟੀਫਿਕੇਸ਼ਨ ਵਾਪਸ ਲੈਣਾ ਪਵੇਗਾ।